ਸੜਕ ਬਾਰੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਵੀ ਸੜਕ ਬਣਨੀ ਚਾਹੀਦੀ ਹੈ ਤੇ ਸੜਕ ਨੂੰ ਕੋਈ ਦੇਖਦਾ ਨਹੀਂ। ਸੜਕ ਬ- ਖਰਾਬ ਹੋਈ ਨੂੰ ਪੰਜ ਛੇ ਸਾਲ ਹੋਈ ਚੱਲੇ ਆ ਜੀ। ਮੰਗ ਕਰਦੇ ਆ ਜੀ ਸੜਕ ਬਣਨੀ ਚਾਹੀਦੀ ਆ। ਇਹ ਬਹੁਤ ਮਾੜਾ ਹਾਲ ਆ ਸਾਡੀ ਸੜਕ ਦਾ।
ਜੀ ਪੰਜ ਛੇ ਸਾਲ ਤੋਂ ਸੜਕ ਜਿਹੜੀ ਆ ਇਹ ਬਣਨ ਵਾਲੀ ਆ ਤੇ ਹੁਣ ਇਹਦੀ ਰਿਪੇਅਰ ਬਿਲਕੁਲ ਹੀ ਹੈ ਨਹੀਂ, ਟੋਏ ਪਏ ਆ। ਇਹਨਾਂ ਟੋਇਆਂ ਨੂੰ ਬਹੁਤ ਤੰਗੀ ਆਉਂਦੀ ਆ, ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ ਬਹੁਤ ਮੁਸ਼ਕਲ ਨਾਲ ਟਾਂਡੇ ਪਹੁੰਚਦੇ ਤੇ ਹਨੇਰੇ ਸਵੇਰੇ ਜਾਣਾ ਪੈਂਦਾ।
ਕੀ ਮੰਗ ਕਰਦੇ ਹੋ?
ਮੰਗ ਹੈ ਇਹ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਹੈ।
ਦਾ ਇੰਨਾ ਕੁ ਮੰਦਾ ਹਾਲ ਕੀਤਾ ਆ। ਮਾਈਨਿੰਗ ਵਾਲੇ ਵੀ ਇੱਥੋਂ ਦੀ ਲੰਘਦੇ ਆ ਜੀ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ ਉਹ ਵੀ ਲੰਘਦੇ ਆ ਤੇ ਰਾਤ ਦਿਨ ਇੱਥੋਂ ਦੀਆਂ ਗੱਡੀ ਲੰਘਦੀਆਂ ਆ, ਗੱਡੀਆਂ ਰਾਹ ਦੇ ਵਿੱਚ ਐਕਸੀਡੈਂਟ ਵੀ ਹੁੰਦੇ ਆ। ਬਹੁਤ ਮੰਦਾ ਹਾਲ ਆ ਤੇ ਸਾਨੂੰ ਤਾਂ ਇਹੋ ਹੀ ਆ ਜੀ ਬੇਨਤੀ ਆ ਵੀ ਇਹ ਸੜਕ ਬਣਾਈ ਜਾਵੇ ਛੇਤੀ। ਇਹਨੂੰ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਆ ਜੀ।
ਤੇ ਕੀ ਮੰਗ ਕਰਦੇ ਹੋ, ਬਣਨੀ ਚਾਹੀਦੀ?
ਮੰਗ ਤਾਂ ਹਾਂਜੀ ਅਸੀਂ ਇਹੋ ਕਰਦੇ ਆ ਜੀ, ਬਣਨੀ ਚਾਹੀਦੀ।
ਛੇਤੀ ਬਣੀ।
ਨਾ ਟਰਾਲੀਆਂ ਲੰਘ ਸਕਦੀਆਂ ਨਾ ਗੱਡੇ, ਇੱਥੋਂ ਤੱਕ ਮੋਟਰਸਾਈਕਲ ਵੀ ਬਹੁਤ ਔਖਾ ਜੀ।
ਇਹ ਕਦੋਂ, ਕਿੰਨੇ ਸਾਲ ਹੋ ਗਏ ਟੁੱਟੀ ਨੂੰ?
ਇਹਨੂੰ ਤੇ ਚਾਰ ਪੰਜ ਸਾਲ ਹੋ ਗਏ ਇਦਾਂ ਜੀ।
ਤੇ ਬਣੀ ਨਹੀਂ ਤਦ ਦੀ?
ਨਹੀਂ, ਬਣੀ ਨਹੀਂ ਜੀ। ਇੱਕ ਵਾਰੀ ਮਾਮੂਲੀ ਜਿਹਾ ਉਹਨਾਂ ਨੇ ਪਾਇਆ ਸੀ ਬਸ, ਉਹ ਬਹੁਤ ਚਿਰ ਹੋ ਗਿਆ। ਬਾਅਦ ਚ ਕਿਸੇ ਨੇ ਇੱਥੇ ਦੇਖਿਆ ਨਹੀਂ, ਕੋਈ ਆਣ ਕੇ ਦੇਖਿਆ ਨਹੀਂ। ਇੰਨੀ ਬੁਰੀ ਹਾਲਤ ਆ ਵੀ ਲੰਘਣਾ ਵੀ ਮੁਸ਼ਕਲ ਹੋ ਗਿਆ, ਪੈਰਾਂ ਤੇ ਵੀ ਠੇਡੇ ਲੱਗਦੇ ਆ। ਟਾਂਡੇ ਤੱਕ ਜਾਂਦੀ, zahura ਤੋਂ ਟਾਂਡੇ ਤੱਕ ਜੀ।
ਅੱਛਾ, ਲੋਕ ਫੇਰ ਇੱਥੋਂ ਦੀ ਫੇਰ ਕਿੱਦਾਂ ਜਾਂਦੇ ਹੋ, ਖਰਾਬ ਨਹੀਂ ਹੁੰਦੇ?
ਬਹੁਤ ਖਰਾਬ ਹੁੰਦੇ ਆ ਜੀ, ਥੋੜੇ ਨਹੀਂ ਬਹੁਤ ਖਰਾਬ ਹੁੰਦੇ ਆ। ਕਈ ਵਾਰ ਤੇ ਟਰਾਲੀਆਂ ਵੀ ਪਲਟੀਆਂ ਤੇ ਇੱਕ ਪਾਸੇ ਉੱਚੀ ਇੱਕ ਪਾਸੇ ਨੀਵੀਂ, ਟਰਾਲੀਆਂ ਵੀ ਪਲਟੀਆਂ, ਗੱਡੀਆਂ ਵੀ ਪਲਟੀਆਂ ਕਈ ਵਾਰ।
ਹਾਂ, ਹਾਦਸੇ ਹੋ ਜਾਂਦੇ।
ਹਾਂਜੀ ਹਾਂਜੀ, ਹਾਦਸੇ ਬਹੁਤ ਹੁੰਦੇ ਆ ਜੀ। ਸਰਕਾਰ ਬਣਾਵੇ ਜੀ, ਬੇਨਤੀ ਹੈ ਜੀ ਸਾਡੀ ਅਮ, ਸਰਕਾਰ ਦੇ ਅੱਗੇ ਬੇਨਤੀ ਹੈ, ਸਰਦਾਰ ਸਰਕਾਰ ਦੇ ਅੱਗੇ ਸਾਡਾ ਬੇਨਤੀ ਹੈ। ਹੋਰ ਅਸੀਂ ਕੀ ਕਰ ਸਕਦੇ ਹਾਂ ਜੀ? ਅਸੀਂ ਤਾਂ ਬੇਨਤੀ ਕਰ ਸਕਦੇ ਹਾਂ।
ਬਣਨੀ ਵੀ ਚਾਹੀਦੀ ਆ। ਜਿਹੜੇ ਮਿੱਟੀ ਦੇ ਆਏ ਆ, ਵੱਡੇ ਟਰਾਲੇ ਚੱਲਦੇ ਨੇ, ਉਹਨਾਂ ਨਾਲ ਭੰਨੀ ਹੋਵੇ ਰੋਕ ਚਾਹੀਦੀ ਆ। ਇਹ ਨਹੀਂ ਲੱਗਣੀ ਚਾਹੀਦੀ ਜਿਹੜੀ ਮਿੱਟੀ ਮਾਈਨਿੰਗ ਚੱਲਦਾ ਨਾ। ਹਾਂ, ਇਹ ਇਹ- ਇਹਨਾਂ ਨਾਲ ਸਾ- ਸਾਰੀ ਬਰਬਾਦੀ। ਕੋਈ ਨਹੀਂ ਮੰਨਦਾ ਕੋਈ। ਮੈਂ ਜੇ ਆਪਾਂ ਤਿੰਨ ਫੁੱਟ ਦੀ ਲੈ ਆਉਂਦੇ ਉੱਥੇ ਲਿਖਾ ਕੇ ਤੇ ਮੁੜ ਕੇ ਹਟਦੇ ਹੀ ਨਹੀਂ। ਮੌਕੇ ਤੇ ਬੇਸ਼ੱਕ ਜਾ ਕੇ ਦੇਖੋ, ਦੇਖ ਕੇ ਗਏ ਆ, ਕੋਈ ਰੋਕ ਨਹੀਂ। ਉਹਨਾਂ ਨੇ ਸੜਕ ਬਰਬਾਦ ਕੀਤੀ, ਉਹ ਸਾਡੇ ਗੱਡੀਆਂ ਰੇਹੜਿਆਂ ਨਾਲ ਨਹੀਂ ਬਰਬਾਦ ਹੁੰਦੀ। ਮਿੱਟੀ ਬਹੁਤ ਲੱਦਦੇ ਆ ਤੇ ਬਸ ਉਹਦੇ ਨਾਲ ਬਰਬਾਦ।